ਹਾਂ, ਦੇਖੋ, ਅੱਜ ਪੂਰੇ ਪੰਜਾਬ ਦੇ ਅੰਦਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ, ਉਹਦੀਆਂ ਨੌਂ ਤੋਂ ਦਸ ਜਥੇਬੰਦੀਆਂ ਡੀਸੀ ਸਾਹਿਬਾਨ ਨੂੰ ਆਉਣ ਵਾਲੇ ਮੋਰਚੇ ਦੇ ਵਿੱਚ ਆ ਮੰਗ ਪੱਤਰ ਦੇਣ ਆਏ ਅਸੀਂ। ਤਾਂ ਇਹ ਮੰਗ ਪੱਤਰ ਜਿਹੜਾ ਵਾ ਸਤਾਰਾਂ ਨੂੰ ਆਲ ਪੰਜਾਬ ਦੇ ਡੀਸੀ ਸਾਹਿਬਾਨ ਤੇ ਸਾਡਾ ਮੋਰਚਾ ਸ਼ੁਰੂ ਹੋ ਰਿਹਾ ਹੈਗਾ ਔਰ ਉਦੋਂ ਗਾਂਹ ਮੋਰਚਾ ਅੱਗੇ ਚੱਲੂਗਾ। ਜੇ ਸਾਡੀ ਗੱਲ ਨਾ ਬ- ਸੁਣੀ ਗਈ ਤੇ ਮਜਬੂਰ ਹੋ ਕੇ ਸਾਨੂੰ ਰੇਲਾਂ ਤੇ ਜਾਣਾ ਪਊਗਾ। ਇਹ ਉਸ ਉਹਦਾ ਮੰਗ ਪੱਤਰ ਹੈਗਾ। ਮੰਗ ਪੱਤਰ ਦੀਆਂ ਮੁੱਖ ਮੰਗਾਂ, ਇੱਕ ਤਾਂ ਬਿਜਲੀ ਬੋਰਡ ਦਾ ਨਿੱਜੀਕਰਨ, ਪ੍ਰੀਪੇਡ ਮੀਟਰ ਔਰ ਪੰਜਾਬ ਦੀਆਂ ਜਨਤਕ ਜਾਇਦਾਦਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੇਚਣ ਡਈ ਆ। ਸੈਕੰਡ, ਉਹਦਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ, ਜਿਹੜਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ ਵਾ, ਉਹਦੇ ਵਿੱਚ ਜਿਵੇਂ ਸਾਡੀਆਂ ਉੱਥੇ ਕੁੱਟ ਮਾਰ ਕੇ ਸਾਨੂੰ ਜਿਵੇਂ ਮੋਰਚਾ ਖਾਲੀ ਕਰਾਇਆ ਗਿਆ ਪੰਜਾਬ ਸਰਕਾਰ ਵੱਲੋਂ, ਕੱਲਾ ਸ਼ੰਭੂ ਦਾ ਹੀ ਤਿੰਨ ਕਰੋੜ ਸਤੱਤਰ ਲੱਖ ਰੁਪਈਆ ਜਿਹੜਾ ਉਹਦਾ ਹਜੇ ਸਾਡਾ ਬਣਿਆ ਦਿੱਤਾ ਨਹੀਂ ਗਿਆ। ਕੱਲਾ ਟਰੈਕਟਰ ਟਰਾਲੀਆਂ ਨਹੀਂ ਹੈਗੀਆਂ, ਅ ਜਿਹੜੇ ਉਹਦੇ ਦ- ਦੋਸ਼ੀ ਅਧਿਕਾਰੀ ਆ ਔਰ ਜਿਨ੍ਹਾਂ ਤੇ ਇਲਜ਼ਾਮ, ਜਿਵੇਂ ਆਮ ਆਦਮੀ ਪਾਰਟੀ ਦੇ ਉਸ ਉੱਥੋਂ ਦੇ ਐਮਐਲਏ ਗੁਰਲਾਲ ਘਨੌਰ ਦੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਲੱਭੀਆਂ ਗਈਆਂ। ਜਿਵੇਂ ਅਸੀਂ ਵੇਖਿਆ ਅ ਜਿਹੜੀ ਨਾਭਾ ਦੀ ਕੌਂਸਲਰ ਸੀਗੀ, ਉਹਦੇ ਪਤੀ ਦੀ ਜਿਹੜੀ ਵਰਕਸ਼ਾਪ ਆ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। ਪਿਛਲੇ ਦਿਨੀ ਜਿਹੜਾ ਆਈਓ ਵਾ ਉੱਥੋਂ ਦਾ, ਉਹਦੇ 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 ਅ, ਜਿਹੜਾ ਕੋਠੀ ਦਾ ਵਿਹੜਾ ਸੀ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। ਇਹ ਸਾਰੇ ਜਾਂਚ ਅੱਗੇ ਜਾ ਕੇ ਦੋਸ਼ੀ ਫੜੇ ਜਾਣੇ ਚਾਹੀਦੇ ਜਿਨ੍ਹਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ। ਉਸ ਮੋਰਚੇ ਵਿੱਚ ਜਿਹੜੇ ਵੀ ਜ਼ਖਮੀ ਹੋਏ ਸਾਡੇ ਕਿਸਾਨ ਆ, ਗੰਭੀਰ ਜ਼ਖਮੀ ਹੋਏ ਆ, ਸਾਰਿਆਂ ਦਾ ਮੁਆਵਜ਼ਾ, ਸ਼ਹੀਦ ਹੋਇਆਂ ਦਾ, ਚਾਹੇ ਦਿੱਲੀ ਅੰਦੋਲਨ ਪਹਿਲਾਂ ਸੀ, ਜਿਹੜਾ ਪੰਜਾਬ ਦੇ ਅੰਦਰ ਸ਼ਹੀਦ ਹੋਇਆ ਉਹਨਾਂ ਦਾ ਮੁਆਵਜ਼ਾ ਔਰ ਔਰ ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ। ਉਹਦੇ ਚ ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਸੱਤ ਸੌ ਰੁਪਈਆ ਦਿਹਾੜੀ, ਔਰ ਜਿਹੜੇ ਹੁਣ ਇਹਨਾਂ ਨੇ ਉਨੱਤੀ ਅ, ਜਿਹੜੇ ਕਾਨੂੰਨ ਖਤਮ ਕਰਕੇ ਚਾਰ ਕੋਡ ਲਾਗੂ ਕਰਤੇ ਮਜ਼ਦੂਰਾਂ ਦੇ ਫੈਕਟਰੀ ਐਕਟ ਦੇ ਵਿੱਚੋਂ। ਪਹਿਲੋਂ ਅੱਠ ਘੰਟੇ ਕੰਮ ਕਰਨਾ ਸੀਗਾ, ਹੁਣ ਬਾਰਾਂ ਘੰਟੇ ਕਰਤਾ। ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਅੱਜ ਕੱਲ ਚੈਨਲ ਵੀ ਆਪਣੇ ਕੰਪਨੀਆਂ ਬਣੇ ਆ, ਤਾਂ ਸ਼ਾਮ ਨੂੰ ਬੰਦੇ ਨੂੰ ਕੱਢ ਦਿੰਦੇ ਆ। ਐਕਟ ਉਹਦੇ ਵਿੱਚ ਅ, ਜਿਹੜਾ ਲੇਬਰ ਕਰਦਾ ਬੰਦਾ, ਉਹ ਉਹਦਾ ਸੰਵਿਧਾਨ ਕਹਿੰਦਾ ਸੀ ਵੀ ਜਿਹਨੂੰ ਕੱਢਣਾ ਤਿੰਨ ਮਹੀਨੇ ਪਹਿਲਾਂ ਨੋਟਿਸ ਦੇਣਾ ਪਊ, ਜਾਂ ਉਹਦਾ ਕੋਈ ਹਾਦਸਾ ਹੋ ਜਾਂਦਾ ਫੈਕਟਰੀਆਂ ਦੇ ਅੰਦਰ, ਉਹਦੀ ਜ਼ਿੰਮੇਵਾਰੀ ਜਾਂ ਉਹਦਾ ਸਾਰਾ ਕੁਝ ਹੁੰਦਾ ਸੀ। ਉਹ ਸਾਰਾ ਖਤਮ ਕਰਤਾ ਮੋਦੀ ਸਰਕਾਰ ਨੇ। ਉਹਦੇ ਵਿਰੁੱਧ ਵੀ ਅਸੀਂ ਕਰ ਰਹੇ ਹਾਂ, ਜਿਵੇਂ ਕਰਜ਼ਾ ਮੁਕਤੀ, ਐਮਐਸਪੀ, ਲੀਗਲ ਗਰੰਟੀ ਕਾਨੂੰਨ। ਔਰ ਇਹਦੇ ਨਾਲ ਦੀ ਨਾਲ ਅ, ਇਹਦੇ ਨਾਲ ਦੀ ਨਾਲ ਅਮ, ਜਿਹੜਾ ਹੜ੍ਹਾਂ ਦਾ ਮੁਆਵਜ਼ਾ ਵਾ, ਹੜ੍ਹਾਂ ਵਾਲੀ ਮੰਗ, ਹੜ੍ਹਾਂ ਦਾ ਮੁਆਵਜ਼ਾ ਦਿੱਤਾ ਨਹੀਂ ਗਿਆ ਹੈਗਾ। ਇਹਦੋਂ ਕਾ ਹਰ ਤਰ੍ਹਾਂ ਦੇ ਹੜ੍ਹੇ ਦੇ ਮੁਆਵਜ਼ੇ ਲਈ ਵੀ ਅਸੀਂ ਮੰਗ ਕਰਾਂਗੇ ਇਸ ਮੋਰਚੇ ਦੇ ਵਿੱਚ। ਨਾਲ ਦੀ ਨਾਲ ਜਿਹੜਾ ਪੰਜ ਦਸੰਬਰ ਆ, ਪੰਜ ਦਸੰਬਰ ਨੂੰ ਜਿਹੜੀ ਵਾਅਦਾ ਖਿਲਾਫੀ ਪੰਜਾਬ ਸਰਕਾਰ ਨੇ ਕੀਤੀ ਆ, ਕੇਂਦਰ ਨੇ ਪਹਿਲੋਂ ਅੱਠ ਨਵੰਬਰ ਤੱਕ ਦਾ ਸਮਾਂ ਦਿੱਤਾ ਸੀ, ਉਦੋਂ ਬਾਅਦ ਕੇਂਦਰ ਨੇ ਤੀਹ ਨਵੰਬਰ ਤੱਕ ਦਾ ਸਮਾਂ ਦਿੱਤਾ ਸੀ ਵੀ ਬਿਜਲੀ ਸੋਧ ਬਿੱਲ ਤੇ ਹਰ ਸੂਬਾ ਜਿਹੜਾ ਵਾ ਉਹ ਆਪਣੀ ਰਾਏ ਦੇਵੇ। ਦੁੱਖ ਦੀ ਗੱਲ ਆ, ਦੇਸ਼ ਦੇ ਵਿੱਚ ਇੱਥੋਂ ਤੱਕ ਸੀਪੀਆਈਐਮ ਜਿਹੜੀ ਕੇਰਲਾ ਦੇ ਵਿੱਚ ਕਾਮਰੇਟਾਂ ਦੀ ਸਰਕਾਰ ਆ, ਉਹਨਾਂ ਨੇ ਵੀ ਇਹਦੇ ਖਿਲਾਫ ਕੁਝ ਨਹੀਂ ਬੋਲਿਆ। ਇਹਦਾ ਮਤਲਬ ਤਮਾਮ ਪਾਰਟੀਆਂ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿੱਚ ਸਹਿਮਤ ਹੈਗੀਆਂ ਨੇ। ਇਸ ਕਰਕੇ ਅਸੀਂ ਜਿਹੜਾ ਭਗਵੰਤ ਮਾਨ ਦਾ ਸਪੈਸ਼ਲ ਦੱਸਣ ਲਈ ਪੂਰੇ ਦੇਸ਼ ਦੇ ਲੋਕਾਂ ਨੂੰ ਭਾਵੇਂ ਕੇਂਦਰ ਦੇ ਖਿਲਾਫ ਅੰਦੋਲਨ ਆ, ਦੋ ਘੰਟੇ ਦਾ ਰੇਲ ਰੋਕੋ ਜਿਹੜਾ ਵਾ ਆਪਾਂ ਜਿਹੜਾ ਥਰੂ ਆਊਟ ਪੂਰੇ ਪੰਜਾਬ ਦੇ ਵਿੱਚ ਇੱਕ ਤੋਂ ਤਿੰਨ ਵਜੇ ਤੱਕ ਕਰਾਂਗੇ ਤੇ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ ਸਾਡਾ ਮੁੱਖ।
ਕਿਹੜੀ ਤਰੀਕ?
ਆ ਇਹ ਪੰਜ ਦਸੰਬਰ ਨੂੰ ਦੋ ਘੰਟੇ ਲਈ, ਸਿਰਫ ਦੋ ਘੰਟੇ। ਹੋਰ ਕਈਆਂ ਦੋ ਘੰਟਿਆਂ 'ਚ ਕਈ ਥਾਵਾਂ ਤੇ ਰੇਲਾਂ ਵੀ ਨਹੀਂ ਆਉਣੀਆਂ ਹੈਗੀਆਂ। ਸਾਡਾ ਸੀ ਵੀ ਮੁੱਦਾ ਸਾਡਾ ਉੱਭਰ ਜਾਵੇ। ਇੱਕ ਤਾਂ ਪ੍ਰੀਪੇਡ ਮੀਟਰਾਂ ਦੇ ਵਿਰੁੱਧ ਆ, ਦੂਜੀਆਂ ਜਨਤਕ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਉਹਦੇ ਵਿਰੁੱਧ ਵਿੱਚ ਦੋ ਘੰਟੇ ਦਾ ਰੇਲ ਰੋਕੋ ਕਰਾਂਗੇ। ਇਹਨਾਂ ਸਾਰੀਆਂ ਗੱਲਾਂ ਲਈ ਅੱਜ ਅਸੀਂ ਮੰਗ ਪੱਤਰ ਡੀਸੀ ਸਾਹਿਬਾਨ ਨੂੰ ਸੌਂਪਾਂਗੇ। ਸਾਨੂੰ ਇਹ ਦੱਸਿਆ ਜਾਊਗਾ, ਕਿਹਾ ਜਾਊਗਾ ਸਾਡੇ ਖਿਲਾਫ ਆਮ ਆਦਮੀ ਪਾਰਟੀ ਦਾ IT cell, ਇਹ ਤੋਂ ਇੱਕ ਕੇਂਦਰ ਦਾ IT cell, media 'ਚ ਸਾਡੇ ਖਿਲਾਫ ਸਪੇਸ ਬਣਾਈ ਜਾਊ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ। ਅਸੀਂ ਲਗਭਗ ਦੋ ਮਹੀਨੇ ਹੋ ਗਏ ਆਪਣਾ ਅੰਦੋਲਨ ਕੀਤਿਆਂ। ਹੁਣ ਵੀ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਆ ਵੀ ਸਰਕਾਰ ਸਾਨੂੰ ਧਰਨਾ ਬਣਾ ਡੀਸੀ ਦਫ਼ਤਰ ਲਾਉਣ ਦੇਵੇ, ਸਾਡੇ ਨਾਲ ਬਹਿ ਕੇ ਗੱਲਬਾਤ ਕਰਕੇ ਸਾਡੇ ਮਸਲਿਆਂ ਦਾ ਨਿਪਟਾਰਾ ਕਰ ਦੇਵੇ। ਜੇ ਭਾਈ ਸਾਡੀ ਸੁਣਦਾ ਕੋਈ ਨਹੀਂ ਹੈਗਾ, ਫਿਰ ਭਾਈ ਸਾਨੂੰ ਮਜਬੂਰ ਹੋ ਕੇ ਅੰਦੋਲਨ ਕਰਨਾ ਪਊ। ਫਿਰ ਰੇਲ ਟਰੈਕ ਵਰਗੇ ਫੈਸਲੇ ਜਿਹੜੇ ਅਸੀਂ ਨਹੀਂ ਚਾਹੁੰਦੇ ਹੈਗੇ, ਉਹ ਵੀ ਜਾਮ ਕਰਨੇ ਪੈਣਗੇ। ਇਸ ਵਾਸਤੇ ਅਸੀਂ ਮੰਗ ਪੱਤਰ
ਕੀ ਰੂਪਰੇਖਾ ਰਹਿਣ ਵਾਲੀ ਹੈ ਜੀ ਸਤਾਰਾਂ ਤਰੀਕ ਦੇ?
ਸਤਾਰਾਂ ਨੂੰ ਅਸੀਂ ਡੀਸੀ ਦਾ ਦਫ਼ਤਰ 'ਚ ਬਹਾਂਗੇ, ਅਠਾਰਾਂ ਨੂੰ ਵੀ ਬਹਾਂਗੇ। ਅਸੀਂ ਆਪਣੀ ਗੱਲ ਲੋਕਾਂ 'ਚ ਲੈ ਕੇ ਚਾਹੁੰਦਾ ਜੇ ਵੀ ਅਸੀਂ ਪਹਿਲ ਕਰਕੇ ਪਹਿਲੋਂ ਕੋਈ ਤਿੱਖਾ ਨਹੀਂ ਕਰਨਾ ਚਾਹੁੰਦੇ। ਅਸੀਂ ਦੋ ਦਿਨ ਦਾ ਸਮਾਂ ਵੀ ਸਰਕਾਰ ਪਹਿਲੋਂ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ, ਨਹੀਂ ਤਾਂ ਫਿਰ ਮਜਬੂਰਨ ਸਾਨੂੰ ਤਿੱਖਾ ਐਕਸ਼ਨ ਕਰਨਾ ਪਊ।